ਬਹੁਤ ਬਹੁਤ ਮੁਬਾਰਕਾਂ ਗੋਪੀ ਭਾਜੀ, ਕੰਗ੍ਰੈਚੁਲੇਸ਼ਨ। ਮਾਸੀ ਸਾਰਾ ਵਿਆਹ ਛੱਡ ਕੇ ਮਾਸੜ ਦੇ ਕੋਲ ਬੈਠੀ, ਦੇਖ ਲੈ ਕਿੰਨਾ ਖਿਆਲ ਰੱਖਦੀ ਮਾਸੇ ਵਿਆਹ ਕਰਨ ਨੂੰ। ਹੁਣ ਸ਼ਮਾਰਾ ਖਾਦਾ ਆ ਗੋਪੀ ਦਾ ਤਾਂ ਇਹਨੇ।
ਪਤਾ ਨਹੀਂ ਕਿਹੜੇ ਵੇਲੇ ਸ਼ਿਕਾਰ
ਪਤਾ ਨਹੀਂ ਕਿਹੜੇ ਵੇਲੇ ਸ਼ਿਕਾਰ ਬਣ ਜਾਵੇ ਤਾਂ ਹੈਗਾ।
ਸਮਾਓ ਸ਼ਿਕਾਰ ਦਾ ਕੋਈ ਪਤਾ, ਸ਼ਿਕਾਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ।
ਸ਼ਿਕਾਰੀ ਤਿਆਰ ਬੈਠਾ ਹੈ। ਜਿਨ੍ਹਾਂ ਨੂੰ ਘਰੇ ਮਸਰਾਂ ਦੀ ਦਾਲ ਵੀ ਗਾਲਾਂ ਖਾ ਖਾ ਕੇ ਮਿਲਦੀ ਆ, ਜੋ ਵੀ ਪਨੀਰ ਭਾਲਦੇ ਆ। ਪਰ ਅੱਜ ਤਾਂ ਹੱਥ ਕਰਾਣੇ ਚਾਹੀਦੀ ਭਾਬੀ ਨਾਲ ਹੈਣਗੇ, ਨਾਲੇ ਹੀ ਆ।
ਭਾਬੀ ਨਾਲ ਆ ਨਾ।
ਅੱਛਾ ਅੱਛਾ, ਤਾਂ ਹੀ ਨਹੀਂ ਹੱਥ ਹੋ ਰਹੀ ਹੈ।
ਝੋਟਾ ਭਰਾ ਯਾਰ, ਸਾਰੇ ਜਣੇ ਸਬਸਕ੍ਰਾਈਬ
ਕਰੋ। ਆਏ। ਹਾਂਜੀ, ਭੁੱਲ ਗਏ। ਲਓ ਜੀ, ਪਹੁੰਚ ਗਏ ਹੈਗੇ ਆ ਤੇ ਕੈਮਰਾ ਇੱਥੇ। ਅੱਛਾ,
ਨਹੀਂ ਨਹੀਂ, ਕੈਮਰਾ ਨਹੀਂ ਭਰਾਵਾ।
ਲਓ ਜੀ, ਆਪਾਂ ਪਹੁੰਚ ਗਏ ਹੈਗੇ ਹੁਣ ਗੋਪੀ ਭਾਈ ਦੇ ਵਿਆਹ ਤੇ ਹੁਣ ਤੁਹਾਨੂੰ ਦਿਖਾਉਂਦੇ ਸਾਰਾ ਮਾਹੌਲ। ਤੇ ਉਹ ਦੇ ਕਾਰਡ ਲੈ ਕੇ ਜਾਂਦਾ ਉੱਧਰ ਦੇ, ਕਾਰਡ ਚੈੱਕ ਕਰਨਾ। ਗੋਪੀ ਨੇ ਕਹਦਾ ਕਿ ਕਾਰਡ ਚੈੱਕ ਕਰਨਾ, ਕਾਰਡ ਲੈ ਕੇ ਨਾਲ ਉੱਧਰ ਤੇ ਆ ਜਾਂਦਾ। ਚਲੋ ਦੇਖਦੇ ਹਾਂ ਹੁਣ ਕੀ ਆ ਅੰਦਰ ਵਿਊ। ਤੇ ਆਪਾਂ ਉੱਤੇ ਇੱਕ ਸਸਪੈਂਸ ਰੱਖਿਆ ਸੀਗਾ।
ਸਸਪੈਂਸ ਬਾਅਦ ਚ।
ਸਸਪੈਂਸ ਬਾਅਦ ਚ ਦਿਖਾਈਏ ਕਿ ਆਪਾਂ ਹਾਂ, ਜੇ ਹੋਇਆ ਤਾਂ ਮਾਹੌਲ ਦੇ ਹਿਸਾਬ ਨਾਲ ਉਹ ਬਣੀ ਤਾਂ ਗੱਲ ਆਪਾਂ ਜ਼ਰੂਰ ਉਹ ਕਰਾਂਗੇ, ਨਹੀਂ ਤਾਂ ਨਹੀਂ, ਸਸਪੈਂਸ ਸਸਪੈਂਸ ਹੀ ਰਹਿ ਜਾਣਾ ਹੈ।
ਹੋਰ ਹੋਰ। ਜ਼ਿੰਦਗੀ ਦਾ।
ਅਜੇ ਕਾਪੀਰਾਈਟ ਨਹੀਂ ਆਣਾ ਹੈਗਾ, ਤੁਹਾਨੂੰ ਐਂਟਰੀ ਦਿਖਾਣੇ ਜੇ ਸੁਣਨ ਸੁਣ। ਹਾਂਜੀ ਭਾਜੀ, ਭਾਜੀ ਕਾਰਡ ਚੈੱਕ ਕਰਨਾ ਭਾਈ ਮੈਂ ਤਾਂ ਐ ਯਾਰ ਕਾਰਡ।
ਵੀਡੀਓ ਬਣਾਣੀ ਹੈ, ਵੀਡੀਓ ਬਣਾਣੀ ਹੈ।
ਮੰਮੀ ਆਹ ਤਾਂ ਗੋਪੀ ਦੇ ਬਾਉਂਸਰ ਕਾਰਡ ਚੈੱਕ ਕਰਕੇ ਜਾਣ ਦਿੰਦੇ ਆ ਆ ਪਰ ਮੇਰਾ ਤਾਂ ਮੂੰਹ ਹੀ ਸਕੈਨ ਮਾਰ ਲਿਆ ਭਾਜੀ ਹੁਣੀ, ਕਹਿੰਦੇ ਜਾ ਤੂੰ ਏਦਾਂ ਹੀ। ਏਸ਼ਨ ਦੇਖੋ ਅੰਦਰ ਗੋਪੀ ਦੇ ਵਿਆਹ ਦੇ ਰਿਸੋਰਟ ਦੀ। ਰਿਸੋਰਟ ਹੁੰਦਾ ਕੀ ਹੁੰਦਾ?
ਹੈ?
ਰਿਸੋਰਟ ਹੁੰਦਾ ਕੀ ਹੁੰਦਾ?
ਰਿਸੋਰਟ ਹੀ ਹੁੰਦਾ।
ਰਿਸੋਰਟ ਹੀ ਹੁੰਦਾ ਨਾ। ਉਹਨਾਂ ਦੇ ਘਰ ਵਾਲੀ ਇੱਥੇ ਮੈਨੂੰ ਪਿੱਛੇ ਛੱਡਦੀ ਯਾਰ, ਕੁਛ ਨਹੀਂ ਹੁੰਦਾ, ਤੂੰ ਕਰ ਲੈ ਗੱਲ ਕੰਮ ਕਰ ਲੈ, ਕਰ ਲੈ ਗੱਲ ਯਾਰ, ਨਹੀਂ ਪਿੱਛੇ ਛੱਡਦੀਆਂ। ਲੈ ਮੈਂ ਵੀ ਚੱਲਾਂ ਸੀ ਨੂੰ ਲੈਣ ਨੂੰ। ਗੋਪੀ ਦੀ ਇੱਥੇ ਉਹ ਕੱਟੀ ਦਿਖਾ ਕੇ ਨਹੀਂ ਆ ਕੱਟੀ ਨੂੰ ਵੀ ਕਿ ਇੱਥੇ ਆਪਣਾ ਸ਼ਗਨ ਪੈਣਾ, ਇੱਥੇ ਐਂਟਰੀ, ਇੱਥੇ ਖਾਣਾ ਆ। ਭਾਜੀ ਵਜਾ ਲਓ ਬਾਜਾ ਬੂਜਾ, ਸਾਰੀ ਉਮਰ ਤੁਹਾਨੂੰ ਗੋਪੀ ਦੇ ਵੱਜਣੇ, ਦਸ ਮਿੰਟੇ ਤੁਸੀਂ ਵਜਾਣੇ ਆ ਭਰਾ, ਵਜਾ ਲਓ ਜਲਦੀ। ਭਾਜੀ ਨੇ ਜਿੱਦਾਂ ਪੈਲਸ ਦੇ ਵਿੱਚ ਐਂਟਰੀ ਕੀਤੀ, ਕਹਿੰਦੇ ਨਹੀਂ ਮਣੀ ਜਰਸੀ ਸੋਹਣੀ ਨਹੀਂ ਲੱਗਦੀ, ਨਾਲੇ ਸ਼ੋਪਿੰਗ ਹੈ। ਹਾਂ, ਗੋਪੀ ਦਾ ਰੱਥ ਤਿਆਰ ਆ ਲੱਗਦਾ ਇੱਧਰ ਖੜਾ। ਇਹ ਗੋਪੀ ਨਹੀਂ ਪਹੁੰਚਿਆ, ਰੱਥ ਪਹਿਲੇ ਬਚਾਤਾ ਗੋਪੀ ਨੇ। ਦੁਬਾਰ ਦੀ ਸਾਡੀ ਰੀ ਐਂਟਰੀ ਹੋਈ ਆ। ਭਾਜੀ ਸ਼ਰਟ ਨਵੀਂ ਲੈ ਕੇ ਨਾਲੇ ਚੇਂਜ ਕਰਕੇ ਆ ਗਏ ਇੱਧਰ। ਆ ਜਾਓ ਮਹਾਰਾਜ। ਮੰਮੀ ਆ ਕੈਂਡੀ ਸਾਹਿਬ ਲੱਗਦੇ ਆ ਨਾ।
ਭਾਜੀ ਬੜੇ ਠੰਡੇ ਜਿਹੇ ਬੋਲਦੇ, ਕੀ ਮੈਂ ਖਾਦਾ ਨਹੀਂ ਖਾਦਾ ਜੇ। ਗੋਲੇ ਭਾਜੀ ਹੁਣੀ ਆ ਗਏ।
ਬਲੌਗਰ
ਇੱਧਰ ਭਾਜੀ ਹੁਣੀ ਵੀ ਪਹੁੰਚ ਗਏ ਜੀ ਇੱਧਰ। ਸਤਿ ਸ੍ਰੀ ਅਕਾਲ ਭਾਜੀ,
ਭਾਜੀ ਕਹਿੰਦੇ ਸਤਿ ਸ੍ਰੀ ਅਕਾਲ।
ਭਾਜੀ ਹੁਣ ਲਾਣੀ ਸ਼ੁਰੂ ਕਰ ਦੇਣੀ ਭਾਜੀ ਨੇ, ਇਹਨੂੰ ਕੈਮਰਾ ਬੰਦ ਕਰ ਲਓ ਆਪਣਾ ਮੇਰੇ
ਹੋਰ ਸੁਣਾਓ ਕਿੱਦਾਂ, ਸਭ ਠੀਕ ਠਾਕ ਜੀ?
ਮਾ ਆ ਵੱਡਾ ਭਾਜੀ ਵੱਡਾ ਭਰਾ ਲੱਗਦਾ।
ਠੀਕ ਆ, ਠੀਕ ਆ। ਸਾਡੇ ਬੋਧੀ ਭਾਜੀ ਮੇਰੇ ਬੜੇ ਭਾਜੀ।
ਹੋਰ ਸੁਣਾਓ ਕਿਵੇਂ? ਵਧੀਆ ਵਧੀਆ ਵਧੀਆ
ਹਾਂਜੀ, ਹੋਰ ਕਿੱਦਾਂ ਭਾਜੀ? ਹਾਂਜੀ ਵਧੀਆ। ਹੋਰ ਮੇਰਾ ਭਰਾ ਕਿੱਦਾਂ?
ਮੰਮੀ ਮੈਂ ਜੇ ਜੇਸੀ ਫਲੋਟ ਆ ਗਿਆ।
ਹਾਂਜੀ, ਜੇਪੀ ਕਿ ਜੇਸੀ ਭਾਜੀ? ਸਾਲਾ ਪੰਜਾਬੀ ਏਦਾਂ ਦੀ ਪੜ੍ਹਨਾ ਨਹੀਂ ਆਇਆ ਕਾਰਡ ਤੋਂ
ਜੇਪੀ ਮੰਮੀ ਮੈਂ ਜੇਸੀ ਫਲੋਟ ਆ ਗਿਆ ਹੈ।
ਨਾ।
ਦੇਖੀ ਜਾਂਦੇ ਮੈਂ ਭੁੱਖ ਦਾ ਫੁੱਫੜ ਆ ਗਿਆ ਜੀ, ਭੁੱਖ ਦਾ ਫੁੱਫੜ।
ਭਾਜੀ ਕੌਣ ਤੁਰਿਆ ਜਾਂਦਾ?
ਆ ਜਾਓ ਭਲਵਾਨ ਜੀ। ਧਮੋੜੀਆਂ ਛੀੜੀਆਂ ਲਾਦੀਆਂ।
ਆਜੋ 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 ਪਧਾਰੋ।
ਲੀਡਰ ਬਲਵਾਨ ਜੀ ਹੁਣ
ਪਹਿਲਾਂ ਕੀ ਲਿਆਈਏ ਭਲਵਾਨ ਜੀ, ਦੱਸੋ ਪਹਿਲਾਂ? ਪਕੌੜੇ
ਬੱਚੀ ਆ ਜਾਂਦਾ ਏ।
ਚਲੋ ਬਾਹਰ ਬੈਠ ਹੁਣ ਵਿਆਹ
ਇੱਧਰ ਦੀ ਆਇਆ, ਉੱਧਰ ਦੀ ਦਸਤਾਨੇ
ਬਰਾਤ ਆਉਂਦੀ ਪਈ ਆ।
ਬਰਾਤ ਆਉਂਦੀ ਪਈ ਆ।
ਭਾਜੀ ਪੈਸੇ ਚੱਕਣੇ ਲਈ
ਕਈ ਕਹੀ ਜਾਂਦਾ ਨੋਟ ਨੋਟ ਤੁਸੀਂ ਚੱਕ ਲਏ, ਭਾਣ ਮੈਨੂੰ ਚੱਕ ਲੈਂਦੇ।
ਭਾਜੀ ਨੂੰ ਭਾਈ ਦੀ ਮੰਮੀ ਨੇ ਪੰਜਾਹ ਰੁਪਏ ਦਿੱਤੇ ਬਾਹਰ ਵਿਆਹ ਤੇ ਵਾਲੇ, ਵਿਚਾਰਾ ਬਾਲ ਸੈੱਟ ਕਰਾ ਆਇਆ,
ਜ਼ਿਆਦਾ ਆ। ਲੰਘ ਗਿਆ ਉਹਦੇ ਮਗਰ।
ਵਿਚਾਰਾ ਬਾਲ ਸੈੱਟ ਕਰਾਇਆ, ਕਹਿੰਦਾ ਚੱਲ ਵਿਆਹ ਤੇ ਚੱਲ, ਉੱਥੋਂ ਜਾ ਕੇ ਚੱਕ ਲੂੰਗਾ।
ਕੱਲਾ ਹੀ ਖੜਾ ਮੈਂ, ਕੱਲਾ ਹੀ ਸਭ ਤੋਂ ਕਹਿੰਦਾ ਬਰਾਤ ਵੀ ਨਹੀਂ ਆਈ ਮੰਮਾ।
ਵੇ ਭਰਾ ਦਾ ਵਿਆਹ ਨਾਲ ਫੇ ਇਹ ਬੰਦੇ ਇਹ ਬੰਦਿਆਂ ਨੂੰ ਕਮਾਲ
ਬਾਜੇ ਵਾਲੇ ਭਾਜੀ ਮੋਰੇ ਭਾਈ ਨਾਗਿਨ ਡਾਂਸ, ਮੋਰੇ ਭਾਈ ਨਾਗਿਨ ਡਾਂਸ ਨਹੀਂ ਕਰਨਾ ਸੀ ਹੈ। ਲੋ ਜੀ, ਗੋਪੀ ਉਹਨਾਂ ਦੀ ਅੰਦਰ ਹੋ ਗਈ ਐਂਟਰੀ। ਗੋਪੀ ਦੇ ਮੂੰਹ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਆ, ਖੁਸ਼ ਆ ਪੂਰਾ। ਗੋਪੀ ਨੂੰ ਪੈ ਗਏ ਕੈਮਰੇ ਵਾਲੇ ਟੁੱਟ ਕੇ ਪੈ ਗਏ। ਉਹ ਆ ਗਿਆ ਗੋਪੀ, ਉਹ ਆ ਗਿਆ, ਵਿਆਹ ਆ ਗਿਆ, ਉਹ ਆ ਗਿਆ ਗੋਪੀ, ਉਹ ਆ ਗਿਆ, ਉਹਦੇ ਹੋ ਗਈ ਐਂਟਰੀ। ਲੋ ਜੀ, ਗੋਪੀ ਦੀ ਐਂਟਰੀ ਹੋ ਚੁੱਕੀ ਆ ਤੇ ਉਧਰ ਗੋਪੀ ਦੀ ਫੈਮਿਲੀ, ਆਪਾਂ ਤਾਂ ਫਿਰ ਗੋਪੀ ਨੂੰ ਉੱਦਾਂ ਹੀ ਲੈ ਰਹੇ ਹੈਗੇ ਆ। ਗੋਪੀ ਹੁਣ ਵੜ ਜਾ ਅੰਦਰ ਮੇਰਾ ਭਰਾ ਜਲਦੀ। ਐਂਟਰੀ ਬੜਾ ਹੀ ਸ਼ਾਂਤ ਮਾਹੌਲ ਆ ਜੇ, ਭਲਵਾਨ ਹੁਣੀ ਇੱਥੇ ਵੀ ਨਹੀਂ ਹਟਦੇ। ਲੋ ਜੀ, ਆਪਣੇ ਮਣੀ ਭਾਜੀ ਹੁਣੀ।
ਭਾਈ ਕੀ ਹਾਲ ਆ?
ਵਧੀਆ ਭਾਜੀ। ਹਾਂਜੀ ਹਾਂਜੀ ਹਾਂਜੀ।
ਭਾਈ ਕੀ ਹਾਲ ਆ?
ਮਣੀ ਭਾਜੀ ਉਹਨਾਂ ਦੀ ਐਂਟਰੀ ਐਨ ਖਤਰਨਾਕ ਹੋਈ ਹੈ। ਮੰਮੀ ਮੈਨੂੰ ਕਾਰਡ ਨਹੀਂ ਦਿੱਤਾ, ਮੈਂ ਤੇ ਪਹੁੰਚਿਆ ਉਹਨੇ।
ਆਓ ਉਹ ਬਾਹਰ
ਗੋਪੀ ਭਾਜੀ ਨਾਲ ਮਣੀ ਭਾਜੀ ਜ਼ਿਆਦਾ ਖੁਸ਼ ਆ, ਕਹਿੰਦੇ ਅਗਲੀ ਵਾਰੀ ਮੇਰੀ ਹੋਈ ਆ ਹੁਣ ਹਨਾ।
ਲਓ ਜੀ ਭਾਜੀ, ਮੇਰੀ ਗੱਲ ਸੁਣ, ਜਦੋਂ ਪੈਸੇ ਡਿੱਗੇ, ਜੋ ਤੂੰ ਇਦਾਂ ਹੱਥ ਨਾਲ ਹੱਥ ਨਾਲ ਹੱਥ ਨਾਲ
ਬਸ ਤੁਸੀਂ ਚੱਕਣੇ, ਮੈਂ ਨਹੀਂ ਚੱਕਣੇ, ਉਹ ਤੁਸੀਂ ਚੱਕਣੇ ਆ।
ਸਮਝ ਲਓ ਤੇ ਬੂਟ ਆ ਗਿਆ।
ਤੁਹਾਡਾ ਐਕਸਪੀਰੀਅੰਸ ਬੋਲ ਲੈਣਾ ਵਿੱਚ ਕਿੰਨੇ ਕੁ ਵਿਆਹ ਚੱਕੇ ਆ
ਵੀਡੀਓ ਕੱਟ ਦੇਣਾ।
ਭਾਜੀ, ਕਿੰਨੇ ਕੁ ਵਿਆਹ ਚੱਕੇ ਵੈਸੇ ਤੁਸੀਂ? ਭਾਜੀ ਹੁਣ ਪੈਸੇ ਚੱਕਣ ਦੀ ਤਿਆਰੀ, ਗੱਲੇ ਨੂੰ ਛੱਡ ਗਏ,
ਨਹੀਂ ਨੈਟ
ਦਸਤਾਨ ਦਸਤਾਨੇ ਮੰਗਾਣਾ ਭਾਜੀ, ਦਸਤਾਨੇ ਮੰਗਾਏ।
ਹੁਣ ਦਸਤਾਨੇ ਮੰਗਵਾਉਣ ਲੱਗਾ ਨਾ। ਐਂਟਰੀ ਮਾਰੀ ਨਹੀਂ ਸੀ ਅਜੇ। ਭਲਵਾਨ ਨੇ ਪੂਰਾ ਸਾਹ ਖਿੱਚਿਆ ਹੋਇਆ ਭਾਜੀ, ਫੋਟੋ ਨਹੀਂ ਖਿੱਚ ਰਹੇ ਹੈਗੇ ਛੇਤੀ।
ਆ ਗਿਆ
ਅੰਕਲ ਜੀ ਬੇਰੀ ਬੰਦਾ
ਬਚਾ ਦਿਓ ਅੰਕਲ ਜੀ, ਜੇਬਾਂ ਬਚਾ ਦਿਓ।
ਇਹ ਤਾਂ ਬਚਾ ਕੇ।
ਭੋਲਾ ਨਾਲ ਆ ਤਾਂ ਜੇਬਾਂ ਵਜਾ ਕੇ ਭਾਜੀ।
ਤੇ ਕੇ ਬੁਲਾ ਲਾ ਯਾਰ।
ਮਾਮਾ ਅੰਕਲ ਨੇ ਹੁਣੀ ਆਪਰੇਸ਼ਨ ਕਰਾਇਆ, ਤੁਹਾਡੇ ਤੇ ਨਹੀਂ ਹੋਇਆ।
ਗੋਡਿਆਂ ਦਾ। ਚਾਚਾ ਜੀ, ਵਿਆਹ ਤੁਹਾਡੇ ਸਿਰ ਤੇ ਹੀ ਆ, ਵਿਆਹ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੀ ਆ।
ਹੈਂ? ਰਲ ਮਿਲ ਕੇ ਜੀ,
ਭਰਾਵਾਂ ਦੇ
ਹੁਣ ਪੂਰੀ ਚੱਕ ਹੋ ਜਾਣੀ ਆ। ਹੈਂ, ਹੁਣ ਚੱਕ ਹੋਣੀ ਆ।
ਭੁੱਲ ਗਿਆ ਟਾਈ ਤੇ ਬੈਲਟ ਘਰੇ, ਇਹ ਹੁੰਦਾ ਹੀ ਹੁੰਦਾ ਵਿਆਹ।
ਭਾਜੀ ਆ ਜਾਓ।
ਟੈਨਸ਼ਨ ਗੋਪੀ ਦੇ ਮੂੰਹ ਤੇ ਟੈਨਸ਼ਨ ਦੇਖਿਆ, ਦੇਖ ਲਓ। ਖਾਸੇ ਰਿਸ਼ਤੇਦਾਰ ਲੱਗਦਾ ਕਿਹੜਾ ਰੁੱਸ ਨਾ ਜਾਵੇ। ਖਾ- ਖਾਸੇ ਰਿਸ਼ਤੇਦਾਰ ਲੱਗਦਾ ਕਿਹੜਾ ਰੁੱਸ ਨਾ ਜਾਵੇ। ਗੋਪੀ ਭਾਜੀ ਆਵਾਜ਼ਾਂ ਮਾਰਦੇ ਆ। ਓਹੋ, ਬਹੁਤ ਬਹੁਤ ਮੁਬਾਰਕਾਂ ਗੋਪੀ ਭਾਜੀ, ਕੰਗ੍ਰੈਚੁਲੇਸ਼ਨ।
ਕਰਮਾਂ ਵਾਲਿਓ, ਤੇ ਇਹ ਜਿਹੜੀਆਂ ਲਾਈਨਾਂ ਆ ਤੁਹਾਡੇ ਲਈ ਵੈਰੀ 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 ਇੰਪੋਰਟੈਂਟ।
ਲੋ ਜੀ, ਗੋਪੀ ਭਾਈ ਦੀਆਂ ਤਾਰੀਫਾਂ।
ਪਤਾ ਕਿਉਂ? ਕਹਿੰਦੇ ਜ਼ਿੰਦਗੀ 'ਚ ਮਿਲਦਾ ਇੱਕ ਵਾਰੀ, ਵਾਰ-ਵਾਰ ਨਹੀਂ ਮਿਲਦਾ। ਸਾਰੇ ਸੁਣਿਓ, ਅਗਰ ਸਮਝ ਆਏਗੀ ਤਾਂ ਹੂਟਿੰਗ ਕਰਨੀ ਆ।
ਆਰੇ ਮੰਮੀ ਵਾਲਾ ਭਾਈ।
ਕਹਿੰਦੇ ਜ਼ਿੰਦਗੀ 'ਚ ਮਿਲਦਾ ਇੱਕ ਵਾਰੀ, ਵਾਰ-ਵਾਰ ਨਹੀਂ ਮਿਲਦਾ। ਹਰ ਸਰਦਾਰ ਨੂੰ ਕੁੜੀ ਤਾਂ ਮਿਲ ਜਾਂਦੀ ਹੈ, ਪਰ ਹਰ ਕੁੜੀ ਨੂੰ ਸਰਦਾਰ ਨਹੀਂ ਮਿਲਦਾ। ਇਹ ਹੁਣ ਸਪੈਸ਼ਲ ਟਰੈਕ ਤੁਹਾਡੇ ਲਈ, ਆਪਣੀ ਵਾਈਫ ਦਾ ਹੱਥ ਪਕੜ ਲਓ। ਆਇਆ ਵੀ ਡੀਜੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਣੀ ਵਾਈਫ ਨੂੰ ਲੈ ਕੇ ਆਣਾ, ਹੁਣ ਨਹੀਂ ਇਕੱਲੇ ਆਣਾ, ਵਾਈਫ ਨੂੰ ਨਾਲ ਲੈ ਕੇ ਆਣਾ ਆ।
ਲੋ ਜੀ, ਗੋਪੀ ਦਾ ਡਾਂਸ ਹੋਣ ਲੱਗਾ ਹੁਣ।
ਅੱਛਾ, ਜਿਨ੍ਹਾਂ ਨੂੰ ਇਹ ਕਪਲ ਬਹੁਤ ਸੋਹਣਾ ਲੱਗ ਰਿਹਾ, ਹੂਟਿੰਗ ਕਰਨਗੇ ਪਲੀਜ਼।
ਓਏ ਓਏ ਓਏ, ਗਾਣਾ ਨਹੀਂ ਚੱਲਦਾ। ਲੋ ਜੀ, ਗੋਪੀ ਦਾ ਡਾਂਸ ਕਰੋ ਚੈੱਕ ਕਰਾ ਦਈਏ ਮੰਮੀ।
ਮੈਂ ਰਿਕੁਐਸਟ ਕਰੂੰਗਾ ਸਰ, ਰਿਕੁਐਸਟ ਹੈ ਮੇਰੀ, ਡਾਂਸ ਫਲੋਰ ਇਹਨਾਂ ਨੂੰ ਕਿਸੇ ਨੂੰ ਵੀ ਡਿਸਟਰਬ ਨਹੀਂ ਕਰਨਾ, ਕਿਉਂਕਿ ਇਹ ਜਿਹੜੀ ਮੂਮੈਂਟਸ ਆ ਇਹ ਬਾਰ-ਬਾਰ ਨਹੀਂ ਆਣੀ, ਇਹ ਬੜੀ ਸਪੈਸ਼ਲ ਮੂਮੈਂਟ।
ਮੰਮੀ ਪੂਰਾ ਰਸ ਪਿਆ।
ਹੋ ਤੇਰੇ ਰਾਹਾਂ ਵਿੱਚ ਅੱਖੀਆਂ ਵਿਛਾਈ ਫਿਰਦੀ, ਤੈਨੂੰ ਦਿਲ ਮੈਂ ਵਸਾਈ ਫਿਰਦੀ, ਹਾਂ ਕਰਦੇ ਹਾਣ ਦੇ।
ਕੀ ਬਾਤ ਹੈ ਮਨਪ੍ਰੀਤ ਜੀ। ਅੱਛਾ, ਵੇਟ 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 ਵੇਟ
ਮਾਸੀ ਮਾਸੜ ਦੀ ਪੈਨਸ਼ਨ ਆਈ ਉਹ ਲੱਗਦੀ ਜਿਹੜੀ ਲੜਾਈ ਜਾਂਦੀ ਆ।
ਸਾਹਿਬ, ਚਾਚਾ ਜੀ ਕਿੱਥੇ ਆ? ਮਿਸੜੀ ਦੇ ਚੱਲ ਹੁਣ ਸਾਰੀ ਫੈਮਿਲੀ। ਚਾਚਾ ਜੀ ਕਿੱਥੇ ਆ? ਮਾਸੀ ਚੱਲ ਹੁਣ। ਹਾਂਜੀ, ਇੱਕ ਟਰੈਕ ਹੋਏਗਾ ਗੋਪੀ ਭਾਈ ਜੀ ਦੀ ਚੋਇਸ ਐਂਡ ਸੈਕਿੰਡ ਟਰੈਕ ਹੋਏਗਾ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆ ਜਾ ਵੀ ਡੀਜੇ।
ਖਿੱਚ ਕੇ ਰੱਖੋ। ਤਾਇਆ ਜੀ, ਦੇਸੀ ਆ ਕਿ ਲਿਮਕੇ ਨਾਲੇ ਸਾਰੀ ਜਾਂਦੇ ਆ?
ਲੈ ਲੈ ਕੇ ਨਾ
ਲਿਮਕੇ ਨਾਲੇ ਸਾਰੀ ਜਾਂਦੇ। ਵਲੋਗ ਦੇ ਵਿੱਚ ਕੋਈ ਚਾਨਣਾ ਪਾ ਦਿਓ ਆਪਣੀ।
ਕਿਹੜਾ ਭਾਈ?
ਆਇਆ ਜੀ, ਜੇ ਦੰਦਾਂ 'ਚ ਕੁਝ ਫਸ ਗਿਆ ਤਾਂ ਟੂਥਪਿਕ ਲੈ ਕੇ ਆਵਾਂ?
ਨਹੀਂ ਨਹੀਂ ਨਹੀਂ, ਕੁਛ ਨਹੀਂ ਫਸਿਆ। ਫਸਣਾ ਇਹਦੇ ਚ ਕੀ ਫਸਣ ਦਈਦਾ ਹੀ ਨਹੀਂ।
ਮੁੱਛਾਂ ਮੁੱਛਾਂ ਸਾਫ਼ ਕੀਤੀਆਂ ਨਾ ਬਸ,
ਬਸ ਉਹ ਕਰਨੀ,
ਐ ਤੇਰੇ
ਮੁੱਛਾਂ ਹੀ ਸਾਫ਼ ਕੀਤੀਆਂ।
ਉਹ ਤਾਂ ਵੀ ਕਰਨੀਆਂ ਪੈਂਦੀਆਂ, ਤੈਨੂੰ ਪਤਾ
ਐ
ਛਵਾਰਾ ਖਾ ਲਿਆ ਹੁਣ ਫੇ ਕਾਨੀਆਂ ਪੈਣੀਆਂ ਹੁਣ ਹਨਾ।
ਹੈ। ਛੁਹਾਰਾ ਖਾ ਲਿਆ, ਉਦਣ ਵੀ ਖਾ ਲਿਆ ਸੀ।
ਬਸ ਹੁਣ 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 ਆਉਣ ਵਾਲਾ ਟਾਈਮ ਸਾਡੇ ਤਾਏ ਦਾ ਹੈ।
ਉਦੋਂ ਦੀ ਗੱਲੇ ਕਰਦੇ ਆ,
ਹੁਣ ਆਉਣ ਵਾਲਾ ਟਾਈਮ ਸਾਡੇ ਤਾਏ ਦਾ ਜਾਇਆ ਸਿਆਲ ਚ ਆ ਗਿਆ, ਜੇ ਤਾਂ ਕੋਰਾ ਪੈ ਗਿਆ ਫਿਰ ਤਾਂ ਇਹ ਹੋ ਜਾਣਾ।
ਗੋਪੀਆਂ ਵਾਂਗੂ ਫੇ ਬਾਗੀਆਂ ਪੈਣਗੀਆਂ। ਹਾਂ, ਫੇ ਗੋਪੀਆਂ ਵਾਂਗੂ ਬਾਗੀਆਂ ਪੈਣਗੀਆਂ।
ਜੇ
ਹਾਂ, ਜੇ ਨਾ ਪਿਆ ਇਹ ਵੱਜ ਨਹੀਂ, ਫੇਰ ਵੱਜ ਨਹੀਂ।
ਫਿਰ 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 ਅਗਲੇ ਸਾਲ ਦੇ ਫਿਰ ਉਮੀਦ ਨਹੀਂ ਹੈ, ਉਮੀਦ ਨਹੀਂ ਠਾਣੀ ਮਾਮਾ ਇਹ।
ਹਾਂ, ਫੇਰ ਆ ਫੇਰ ਆ ਫੇਰ ਆ ਪਤਾ ਨਹੀਂ ਕੋਰੇ ਦਾ ਬੜਬੜਿਆਂ ਨੂੰ ਲੈ ਲੈਂਦਾ।
ਆਸ ਪੂਰੀ ਆ ਨਾ,
ਆ ਤਾਂ ਛੱਡਣੀ ਨਹੀਂ ਜਿੰਨਾ ਚਿਰ ਚਾਰ ਬੰਦੇ ਚੱਕਦੇ ਨਹੀਂ।
ਯਾਨੀ ਇਸ ਇਹ ਇਸ ਗੱਲੋਂ ਅਸੀਂ ਵੀ ਖੁਸ਼ ਹੋ ਜਾਈਏ ਹੁਣ।
ਹਾਂ, ਚਾਰ ਬੰਦੇ ਚੱਕਦੇ ਨਹੀਂ ਜਿੰਨਾ ਚਿਰ।
ਤਿਆਰ ਹੈ ਇੱਕ ਹੋਰ ਵਿਆਹ ਖਾਣ ਨੂੰ?
ਰੱਖ ਨਹੀਂ ਰੱਖ।
ਤਾਇਆ ਹੁਣ ਵਿਆਹ ਖਾਣ ਨੂੰ ਤਿਆਰ ਰਹੀਏ ਅਸੀਂ ਵੀ
ਆਹੀ
ਹੂੰ ਹੂੰ ਹੁਣੇ ਆ ਤੋੜਤੀ, ਹੁਣੇ ਆ ਛੱਡਤੀ।
ਹੈ ਹੈ ਤਿਆਰ ਰਹੀਏ, ਮੈਂ ਕਿਹਾ ਤਿਆਰ ਰਹੀਏ ਵਿਆਹ ਖਾਣ ਨੂੰ।
ਇਹ ਤਾਂ ਛੱਡੀ ਬੈਠਾ, ਇਹ ਕਹਿੰਦਾ ਹੋਣਾ ਹੀ ਨਹੀਂ, ਇਹ ਤਾਂ ਏਦਾਂ ਕਹਿੰਦਾ ਸੀ,
ਲੈ ਦੱਸ ਯਾਰ,
ਹੁਣ ਛੁਹਾਰਾ ਖਾਦਾ ਆ ਗੋਪੀ ਦਾ ਤਾਏ ਨੇ,
ਇਹ ਤਾਂ ਏਦਾਂ ਕਹਿੰਦਾ ਸੀਗਾ।
ਤਿਆਰੀ ਰਹੋ, ਤਿਆਰੀ ਤਿਆਰੀ ਰੱਖੋ, ਪਤਾ ਨਹੀਂ ਕਿਹੜੇ ਵੇਲੇ ਸ਼ਿਕਾਰ ਨਿਕਲ।
ਸਮਾ ਲਈਏ ਕੱਪੜੇ, ਕੱਪੜੇ ਸਮਾ ਲਈਏ।
ਪਤਾ ਨਹੀਂ ਕਿਹੜੇ ਵੇਲੇ ਸ਼ਿਕਾਰ ਬਣ ਜਾਵੇ ਤਾਇਆ।
ਸਮਾਓ ਸਮਾਓ, ਸ਼ਿਕਾਰ ਦਾ ਕੋਈ ਪਤਾ?
ਹਾਂ, ਆਹ ਗੱਲ ਕੀਤੀ ਸਿਆਣੇ।
ਸ਼ਿਕਾਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਸ਼ਿਕਾਰ ਨੇ ਟੋਟੇ ਕਿੱਥੋਂ ਸਿਆਰ ਨਿਕਲ ਪਾਉਣਾ।
ਸ਼ਿਕਾਰੀ ਤਿਆਰ ਬੈਠਾ ਹੈ।
ਮੈਂ ਮੈਂ ਕਿਹਾ ਹੁਣ ਚਬਾਰਾ ਖਾ ਲਿਆ, ਹੁਣ ਤਾਂ ਗੱਲ ਪੱਕੀ ਆ,
ਬਣ ਜਾਣੀ ਆ, ਬਣ ਜਾਣੀ ਆ।
ਚੜ੍ਹਦੇ ਸਿਆਲ।
ਤੈਨੂੰ ਮਿੱਠੀ ਹੈ, ਤਾਏ ਨੇ ਵਿਆਹ ਕੇ ਲੈ ਜਾਣਾ ਨਹੀਂ। ਇਹਨੇ ਨੂੰ ਫਾ ਖੜ ਲਾਂਦੇ।
ਇੱਕ ਇੱਕ ਤੁਹਾਨੂੰ ਮੈਸੇਜ ਆਊਗਾ ਆਊਗਾ ਜੇ ਵਿਆਹ ਦਾ ਨਾ ਆਇਆ ਤਾਂ ਭੋਗ ਦਾ ਜ਼ਰੂਰ ਆਊ।
ਉਹ ਨਹੀਂ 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 ਤਾਇਆ, ਉਹ ਤਾਇਆ ਜੀ ਐ ਨਹੀਂ।
ਨਹੀਂ ਨਹੀਂ ਨਹੀਂ, ਉਹ ਨਹੀਂ, ਹਾਂ ਹਾਂ ਹਾਂ, ਉਹ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹਾਂ।
ਵਿਆਹ ਵਾਲਾ ਠੀਕ ਆ, ਖੁਸ਼ੀ ਨਾਲ।
ਜਿਨ੍ਹਾਂ ਨੂੰ ਘਰੇ ਮਸਰਾਂ ਦੀ ਦਾਲ ਵੀ ਗਾਲਾਂ ਖਾ ਖਾ ਕੇ ਮਿਲਦੀ ਆ, ਜੋ ਵੀ ਪਨੀਰ ਭਾਲਦੇ ਆ।
ਆ ਕੋਈ ਨਹੀਂ, ਕੋਈ ਉਹ ਕੋਈ ਨਹੀਂ ਪੁੱਤਰ, ਦੋ ਮਿੰਟ ਖਾਣ ਤਾਂ ਦੇ।
ਮੈਂ ਚੱਲਿਆ, ਚਲੋ ਠੀਕ ਆ, ਫਿਰ ਮਿਲਦੇ ਆ।
ਨਹੀਂ ਨਹੀਂ, ਜਾਣਾ ਨਹੀਂ ਆ ਹੁਣ, ਰੁਕਣਾ।
ਚੱਲੇ ਆ, ਚੱਲੇ ਆ ਬਾਈ, ਚੱਲੇ ਆ।
ਕਿਉਂ ਆਂਟੀ, ਹੁਣ ਰੁਕਣਾ ਚਾਹੀਦਾ। ਭਰਾ ਲੈ, ਭਰਾ ਰੁਕਦੇ ਹੁੰਦੇ ਆ, ਜਾਂਦੇ ਥੋੜਾ। ਸ਼ੇਰ ਰੋਟੀ
ਜਦੋਂ ਕੱਲਾ ਸੀ ਹਨਾ।
ਕੱਲਾ ਨਹੀਂ, ਕੱਲਾ ਹੀ ਮੈਂ
ਕੱਲੇ ਨੂੰ ਸ਼ਿਕਾਰ ਦੇ। ਅੱਜ ਸਗਣ ਪੂਰਾ ਕਰਕੇ ਹੀ ਜਾਣਾ ਲੱਗਦਾ ਗੋਲੇ ਭਾਜੀ, ਸਗਣ ਪੂਰਾ ਕਰਕੇ ਹੀ ਜਾਣਾ ਲੱਗਦਾ ਹੈ। ਭਲਵਾਨ ਜੀ ਚੱਕ ਦੋ ਹੁਣ ਵੀ ਹੱਥ ਨਾਲ ਹੀ। ਨਹੀਂ ਨਹੀਂ ਨਹੀਂ, ਮੱਕੀ ਦੀ ਰੋਟੀ ਨਾਲ ਚੱਕਿਓ, ਮੱਕੀ ਦੀ ਰੋਟੀ ਨਾਲ।
ਨਹੀਂ, ਮੱਕੀ ਦੀਆਂ ਆਣ ਲੱਗੇ।
ਮਾਸੀ ਸਾਰਾ ਵਿਆਹ ਛੱਡ ਕੇ ਮਾਸੜ ਦੇ ਕੋਲ ਬੈਠੀ, ਦੇਖ ਲੈ ਕਿੰਨਾ ਖਿਆਲ ਰੱਖਦੀ ਮਾਸੜ। ਮੈਂ ਇੱਥੇ ਖੁਸ਼ ਰੱਖੇ ਮਾਸੀ ਨੂੰ ਸਾਡੀ ਨੂੰ ਤੇ ਮਾਸੜ ਨੂੰ ਵੀ। ਜਾਨੂ ਭਾਜੀ ਕਹਿੰਦੇ ਖਾਣਾ ਤੇ ਮੈਂ ਭਾਜੀ ਨੂੰ ਜਾਂਦੇ ਦੇਖੀ ਨਾ ਭਾਜੀ ਪਨੀਰ ਪਨੀਰ ਲੱਭੀ ਜਾਂਦੇ, ਭਾਜੀ ਮਿਲੇ ਹੀ ਗਿਆ ਵੀ ਅੱਜ।
ਨਹੀਂ ਭਾਜੀ, ਪਨੀਰ ਦਾ ਫਾਇਦਾ ਕਿਉਂਕਿ ਸਾਨੂੰ ਉਹੀ ਪਨੀਰ ਉਦੋਂ ਹੀ ਮਿਲਦਾ ਜਦੋਂ ਵਿਆਹ ਸ਼ਾਦੀ ਹੋਣ।
ਘਰੇ ਤਾਂ ਮੂੰਗੀ ਦੀ ਦਾਲ ਹੀ ਮਿਲਦੀ ਆ ਨਾ।
ਕੀ ਵੀ ਨਹੀਂ ਮਿਲਦੀ ਭਾਜੀ।
ਇਹ ਕਹਿੰਦਾ ਮੈਂ ਖਾਂਦਾ ਨਹੀਂ ਕੁਛ, ਡਾਈਟ ਤੇ ਆ। ਥੋੜਾ ਖਾ ਲਾ ਭਰਾਵਾ, ਉਹ ਦੂਜੀ ਵਾਰੀ ਪਾ ਲਈ।
ਇਹ ਭਾਜੀ।
ਉਹ ਭਰਾ ਨੇ ਵੀਡੀਓ ਬਣਾ ਲਈ ਹੁਣ ਦੱਸ।
ਬੁੱਧੂ ਭਾਜੀ ਤੂੰ ਨਾ ਤਾਂ ਜਿਹੜੀ ਤੋੜ ਦੇਣਾ ਤੂੰ ਉਹਨੂੰ ਨਾ ਜਿਹੜੀ ਨੱਚਣਾ ਨਹੀਂ, ਪੈਸੇ ਚੱਕ ਪੈਸੇ। ਭਲਵਾਨ ਕੱਲਾ ਕੀ ਕਰੀ ਜਾਂਦਾ, ਤੇਰਾ ਸਮਾਨ ਉਹ ਲੱਗਾ ਆ ਨਿੱਕਾ ਚਿਕਨ ਟਿੱਕਾ ਚਿਕਨ ਟਿੱਕਾ।
ਟਿੱਕੀ ਆਈ। ਮੈਂ ਖਾਣ ਨਹੀਂ ਦੇਣੀ ਬਾਜੀ ਆਈਸਕ੍ਰੀਮ। ਮੇਰਾ ਵਲੌਗ ਰਹਿ ਗਿਆ ਸੀ, ਰੀਲ ਬਣ ਗਿਆ ਸੀ, ਵਲੌਗ ਰਹਿ ਗਿਆ ਸੀ, ਮੈਂ ਆਈਸਕ੍ਰੀਮ ਨਹੀਂ ਖਾ।
ਬਲੌਗ ਰਹਿ ਗਿਆ ਜੀ।
ਇਹ ਇੱਥੇ ਝੱਗ ਬਣਾ ਕੇ ਛੱਡਣੀ ਮੈਂ ਹੁਣ ਤੁਹਾਡੇ।
ਯਾਰ, ਆਪਾਂ ਬਲੌਗ 'ਚ ਹੀ ਖਾਲੀ ਕਰਤੇ।
ਲੋ ਜੀ, ਆਪਣੇ ਜਗਰੂਪ ਭਾਜੀ ਐਨ ਇੰਜੋਇਮੈਂਟ ਕਰ ਰਹੇ ਆ ਵਿਆਹ ਦੇ ਪੂਰਾ। ਚਲੋ ਠੀਕ ਹੈ ਮੇਰਾ ਭਰਾ, ਫਿਰ ਮਿਲਦੇ ਆਏ। ਹੋਰ ਹੋਰ, ਆਜੋ ਆਜੋ। ਤਾਈ ਏਦਾਂ ਹੀ ਵਿਆਹ ਕੇ ਲਿਆਣੀ ਆ ਪੈਸਾ ਹੀ ਏਦਾਂ ਹੀ ਲਿਆਣੀ ਆ। ਭਾਜੀ ਵੀ ਆਪਣੇ ਬਲੌਗ ਦੇ ਵਿੱਚ ਆ ਗਏ ਹੈਗੇ ਆ ਤੇ ਬੜੀ ਅੱਤ ਕਰਾਂਦੇ ਆ।
ਗਾਹ ਟੁੱਟ ਗਿਆ ਤਾਂ ਥੋੜਾ ਜਿਹਾ।
ਅੱਜ ਬੜੇ ਸ਼ਾਂਤ ਜਿਹੇ ਮਾਹੌਲ ਨਾਲ ਹੈ, ਪਰ ਅੱਜ ਤਾਂ ਅੱਤ ਕਰਾਣੀ ਚਾਹੀਦੀ।
ਅੱਜ ਵੀ ਘਰ ਵਾਲੀ ਨਾਲ ਆ, ਭਾਬੀ ਨਾਲ ਆ ਨਾ, ਤਾਂ ਹੀ ਨਹੀਂ ਆ।
ਭਾਬੀ ਨਾਲ ਹੈਣਗੇ? ਨਾਲ ਹੀ ਆ। ਅੱਛਾ ਅੱਛਾ, ਤਾਂ ਹੀ ਨਹੀਂ ਅੱਤ ਹੋ ਰਹੀ ਹੈ। ਹਾਂ,
ਛੋਟਾ ਭਰਾ ਯਾਰ, ਸਾਰੇ ਜਣੇ ਸਬਸਕ੍ਰਾਈਬਰ ਕਰੋ।
ਤੇ ਅੱਲਾ ਦੋੜਾ ਪਾਏ
ਆਏ ਭਰਾ ਭਰਾਵਾ, ਉਦਾਂ ਕੋਈ
ਬੱਲੇ।
ਨਹੀਂ, ਰੁਕਦਾ ਨਹੀਂ ਹੈਗਾ ਏਦਾਂ।
ਨਹੀਂ ਨਹੀਂ
ਨਹੀਂ, ਇਹ ਉਸਤਾਦ ਜੀ ਫੇ ਉੱਪਰ ਸ਼ੋਰ ਆਇਆ ਨਾ ਉਧਰੋਂ।
ਨਹੀਂ, ਪਤਾ ਨਹੀਂ ਯਾਰ, ਉਹ ਨਾ ਕਿਤੇ ਫੇ ਅਠਾਰਾਂ ਪਲੱਸ ਹੋ ਜਾਂਦਾ ਹੈਗਾ, ਮੈਂ ਉਹ ਨਹੀਂ ਪਾਉਂਦਾ ਹੈਗਾ। ਚੱਕਰ ਇਹ ਹੈ ਸਾਰਾ। ਹਾਂ ਲਾ ਲਓ ਭਾਜੀ, ਮੈਂ ਬੇਇੱਜ਼ਤੀ ਕਰਾਉਣ ਨੂੰ ਆ ਗਿਆ ਭਾਈ ਉਹਨਾਂ ਕੋਲੋਂ ਆ ਦੇ।
ਕਿਹੜਾ
ਅੰਕਲ ਜੀ ਮੇਰੀ
ਜੇਬਾਂ ਬਚਾ ਲਓ, ਗੋਲਾ ਆ ਗਿਆ, ਗੋਲਾ ਆ ਗਿਆ।
ਗੋਲਾ ਨਾਲ ਆ ਤਾਂ ਜੇ ਜਾ ਕੇ ਭਾਜੀ। ਲੋ ਜੀ, ਹੁਣ ਆਪਾਂ ਚੱਲੇ ਹੈਗੇ ਆ ਵਾਪਸ ਹੁਣ ਘਰ ਨੂੰ ਤੇ ਰਸ਼ ਵੀ ਘਟ ਗਿਆ ਤੇ ਆਪਾਂ ਵੀ ਹੁਣ ਚੱਲੇ ਹੈਗੇ ਆ।
ਤੇ ਮੰਮੀ
ਓਏ ਓਏ ਓਏ, ਉਧਰੋਂ ਤਿਆਰ ਖੜੇ। ਲੋ ਜੀ, ਫਿਰ ਹੁਣ ਆਪਾਂ ਚੱਲਦੇ ਹੈਗੇ ਆ ਵਾਪਸ ਤੇ ਵਿਆਹ ਖਾ ਲਿਆ ਗੋਪੀ ਦਾ ਤੇ ਇੰਜੋਏ ਵੀ ਪੂਰਾ ਕੀਤਾ ਤੇ ਅਰੇਂਜਮੈਂਟ ਬਹੁਤ ਵਧੀਆ ਕੀਤਾ ਹੋਇਆ ਸੀਗਾ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਅਰੇਂਜਮੈਂਟ ਹੈ ਇੱਕ ਨੰਬਰ ਸੀਗਾ, ਯਾਨੀ ਕਿ ਖੁਸ਼ ਹੋ ਗਏ ਸਾਰੇ ਨਿਕਥੋਂ, ਕਹਿਣ ਦਾ ਮਤਲਬ ਇਹ ਆ।
ਪੂਰਾ ਪੂਰਾ।
ਤੇ ਆਪਾਂ ਹੁਣ ਬਲੌਗ ਦਾ ਫਿਰ ਇੱਥੇ ਹੀ ਕਰਦੇ ਐਂਡ ਤੇ ਗੋਪੀ ਦਾ ਬਲੌਗ ਵਿਆਹ ਦਾ ਦੇਖਿਓ ਤੇ ਅੱਗੇ ਹੋਰ ਵੀ ਬਲੌਗ ਦੇਖਣ ਦੇ ਲਈ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ।
ਮਿਲਦੇ ਆ ਤੁਹਾਨੂੰ ਅਗਲੇ।
ਭਾਈ।